Liver ਇੱਕ ਬਹੁਤ ਇੰਪੋਰਟੈਂਟ ਆਰਗਨ ਹੈ। ਇਹਨੂੰ ਤੁਸੀਂ ਮਤਲਬ ਹਲਕੇ 'ਚ ਨਾ ਲਓ। ਸਮਝੋ ਕਿ ਜੋ ਅਸੀਂ ਖਾਣਾ ਖਾਂਦੇ ਹਾਂ, ਸਾਰਾ ਹਜ਼ਮ ਕਰਨ ਦਾ ਸਾਡਾ ਫੰਕਸ਼ਨ ਜਿਹੜਾ ਲਿਵਰ ਮੇਨ ਕੰਟਰੋਲ ਕਰਦਾ, ਕਿਉਂਕਿ ਲਿਵਰ ਨੇ ਬਾਈਲ ਸਕਰੀਟ ਕਰਨਾ ਹੈ। ਬਲੱਡ ਪਿਊਰੀਫਾਈ ਕਰਨ ਦੇ ਵਿੱਚ, ਬਲੱਡ ਫਾਰਮੇਸ਼ਨ ਦੇ ਵਿੱਚ, ਬਲੱਡ ਇਕੱਠਾ ਕਰਨ ਦੇ ਵਿੱਚ, ਬਲੱਡ ਦਾ ਆਰਗਨ ਹੀ ਸਮਝੋ ਮੇਨ ਲਿਵਰ ਹੈ। ਤਾਂ ਹੀ ਉਹ ਦੇਖਿਆ ਨਾ ਤੁਸੀਂ ਕਲੇਜੀ ਕਿਉਂ ਲਾਲ ਹੁੰਦੀ ਹੈ, ਕਿਉਂਕਿ ਇੱਥੇ ਨਿਰਾ ਬਲੱਡ ਹੀ ਪਿਆ ਸਮਝੋ। ਕੱਲਾ ਇਹ ਹਜ਼ਮ ਨਹੀਂ ਕਰਦਾ, ਕੱਲਾ ਇਹ ਖੂਨ ਹੀ ਨਹੀਂ ਬਣਾਉਂਦਾ, ਸਾਡੀ ਟੌਕਸਿਨਸ ਨੂੰ ਵੀ ਰਿਮੂਵ ਕਰਦਾ ਔਰ ਸੱਚ ਪੁੱਛੋ ਤੇ ਸਾਰੀ ਐਨਰਜੀ ਵੀ ਇੱਥੋਂ ਹੀ ਮਿਲਦੀ। ਕਈ ਵਾਰੀ ਲਿਵਰ ਖਰਾਬ ਹੋਵੇ ਤੇ ਰਾਈਟ ਸਾਈਡ ਸਮਝੋ ਕਈ ਵਾਰੀ ਲੈਗ 'ਚ ਪੇਨ ਹੋ ਰਹੀ, ਰਾਈਟ ਆਰਮ 'ਚ ਪੇਨ ਹੋ ਰਹੀ, ਰਾਈਟ ਚੈਸਟ 'ਚ ਪੇਨ ਹੋ ਰਹੀ ਹੈ, ਕਿਉਂਕਿ ਕਈ ਵਾਰੀ ਲਿਵਰ ਦੀ ਫੰਕਸ਼ਨਿੰਗ ਪ੍ਰੋਪਰ ਨਹੀਂ ਹੋ ਰਹੀ ਹੁੰਦੀ ਔਰ ਡਾਇਗਨੋਜ਼ ਨਹੀਂ ਜਲਦੀ ਹੁੰਦਾ, ਪਤਾ ਨਹੀਂ ਲੱਗਦਾ। ਇਲਾਜ ਆਪਾਂ ਕਰਦੇ ਰਹਿੰਦੇ ਹਾਂ ਲੇਕਿਨ ਇਹ ਨਹੀਂ ਪਤਾ ਹੁੰਦਾ ਕਿ ਲਿਵਰ ਦਾ ਹੀ ਫੰਕਸ਼ਨ ਪ੍ਰੋਪਰ ਨਹੀਂ, ਲਿਵਰ ਹੀ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਿਹਾ, ਜਿਹਦੇ ਕਰਕੇ ਕੀ ਹੋਏਗਾ ਜੇ ਲਿਵਰ ਕੰਮ ਨਹੀਂ ਕਰੇਗਾ ਭੁੱਖ ਨਹੀਂ ਲੱਗੇਗੀ। ਜੇ ਤੇ ਲਿਵਰ ਠੀਕ ਰੱਖਣਾ ਤੇ ਪਰਹੇਜ਼ ਕਾਹਦਾ? ਸਿਗਰਟ ਦਾ, ਸ਼ਰਾਬ ਦਾ, ਖਾਣੇ ਤੇ ਹੀ ਬਹੁਤ ਕੰਟਰੋਲ ਰੱਖਣ ਦੀ ਲੋੜ ਹੈ। ਬਹੁਤੀਆਂ ਚੀਜ਼ਾਂ ਮੈਂ ਦੱਸਿਆ, ਸੱਚ ਪੁੱਛੋ ਤੇ ਲਿਵਰ ਨੂੰ ਆਪਾਂ ਆਪਣੀ ਡਾਈਟ ਨਾਲ ਹੀ ਠੀਕ ਕਰ ਸਕਦੇ ਹਾਂ। ਬਹੀਆਂ ਚੀਜ਼ਾਂ ਨਾ ਖਾਓ, ਕੈਨਡ ਫੂਡ ਨਾ ਖਾਓ। ਕਿ ਸ਼ਰਾਬ ਤੁਸੀਂ ਜੇ ਇੱਕ ਦੋ ਪੈਗ ਭਾਵੇਂ ਤੁਸੀਂ ਸਾਰੀ ਉਮਰ ਵੀ ਪੀਂਦੇ ਹੋ, it's okay. ਜਿਹੜੇ ਬੰਦੇ ਲਗਾਤਾਰ ਸਮਝੋ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਡਰਿੰਕ ਕਰ ਰਹੇ ਆ, ਸਮੋਕ ਬਹੁਤ ਜ਼ਿਆਦਾ ਕਰ ਰਹੇ ਆ, ਸਮੋਕ ਦਾ ਜ਼ਿਆਦਾ ਖਤਰਾ, ਉਹਨੇ ਲਿਵਰ ਵੀ ਖਰਾਬ ਕਰਨਾ ਹੈ, ਹਾਰਟ ਵੀ ਖਰਾਬ ਕਰਨਾ ਹੈ, ਚੈਸਟ ਪ੍ਰੋਬਲਮਸ ਵੀ ਕਰਨੀ ਹੈ ਸਮੋਕਿੰਗ ਨੇ। ਸ਼ਰਾਬ ਪੀਓ ਤੇ ਇਹਨੂੰ ਪਹਿਲਾਂ ਖੁਰਾਕ ਦੇ ਦਿਓ, ਨਹੀਂ ਤੇ ਇਹਨੇ ਤੁਹਾਡੇ ਮਾਸ ਨੂੰ ਖਾਣਾ, ਚੀਰਨਾ ਇਹਨੇ ਅੰਦਰ ਜਾ ਕੇ, ਪਿੱਤਜ ਵਿਆਧੀ ਹੈ, ਗਰਮੀ ਕਰਨੀ ਹੈ। ਇਹ ਤੋਂ ਪਹਿਲਾਂ ਕਿ ਆਂਤੜੀਆਂ ਦੀ ਮਿਊਕੋਜ਼ਾ ਰਪਚਰ ਕੇ ਆਂਤੜੀਆਂ 'ਚ ਜ਼ਖਮ ਕਰੇ, ਲਿਵਰ ਖਰਾਬ ਕਰੇ, ਫਿਰ ਅਗਲੇ ਦਿਨ ਹੈਂਗਓਵਰ ਹੋ ਜਾਏ। ਉਸ ਕਰਕੇ ਜਦੋਂ ਤੁਸੀਂ ਡਰਿੰਕ ਕਰੋ ਹੌਲੀ ਹੌਲੀ ਕਰੋ, ਸਿਪ ਸਿਪ ਕਰੋ, ਡਾਈਟ ਅੱਛੀ ਖਾਓ, ਭਾਵੇਂ ਸੈਲਡ ਖਾਓ, ਭਾਵੇਂ ਤੁਸੀਂ ਰੋਜ਼ ਵੀ ਪੀ ਰਹੇ ਹੋ, ਕੋਈ ਇਹਦੇ 'ਚ ਨੁਕਸਾਨ ਨਹੀਂ, ਲੇਕਿਨ always take it with the diet. ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ doctor Kumar, natural holistic Ayurvedic health centre 'ਚ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਪਿਆਰੇ ਦਰਸ਼ਕੋ? ਤੁਹਾਡਾ ਸਾਰਿਆਂ ਦਾ thank you ਜਿਹੜੇ ਟੀਵੀ ਦੇਖਦੇ ਆ, ਰੀਲਸ ਦੇਖਦੇ ਆ, ਸ਼ੋਅ ਸ਼ੇਅਰ ਕਰਦੇ ਆ, ਅੱਛੇ ਅੱਛੇ ਫੀਡਬੈਕ ਦਿੰਦੇ, ਉਹਨਾਂ ਸਾਰਿਆਂ ਦਾ thank you.
So let me speak a little bit in English because a lot of people are also watching on the Facebook. So I'll speak a little bit in English. So thank you for watching and sharing my videos and the reels. This is Doctor Kumar. You guys are watching me for a pretty long time. Usually we discuss on different, different topics. Sometimes we talk about hypertension, high cholesterol, diabetes. Sometimes we talk about the skin problems, allergy, eczema, rash, rosacea, vitiligo, blemishes, dark circles. Sometimes we talk about the digestive problems, gastritis, indigestion, dyspepsia, anorexia, nervosa, vomiting, hiatus hernia, colitis, constipation, piles, hemorrhoids. Sometimes we talk about the joint problems, rheumatoid arthritis, gouty arthritis, hair loss, obesity, cholesterol, heart problems. So viewers who are watching me for a long time, if they don't understand Punjabi, that's why I just elaborated a little bit in English. Usually we discuss each and every topic for the last thirty years. You guys are watching me, and every time, every week we talk about some topic for a little time so that you can understand. Mainly our line of treatment is natural way, Ayurvedic way and herbal way, going to the root cause of the disease without any side effects. So same way, let's uh, choose another topic today. Let's uh, talk about liver today. Liver is the biggest filter in the body, biggest metabolic organ in the body. Now I'll speak in Punjabi. ਪਿਆਰੇ ਦਰਸ਼ਕੋ, ਇੰਨੇ ਲੰਬੇ ਅਰਸੇ ਤੋਂ ਤੁਸੀਂ ਦੇਖ ਰਹੇ ਹੋ, ਆਪਾਂ ਕੋਈ ਟੌਪਿਕ ਨਹੀਂ ਛੱਡਦੇ, ਲੇਕਿਨ ਤੁਸੀਂ ਫਿਕਰ ਨਾ ਕਰਨਾ, ਸਰੀਰ ਦੀ ਕੋਈ ਬਿਮਾਰੀ ਹੋਵੇ, ਭਾਵੇਂ ਡਾਈਜੈਸਟਿਵ ਸਿਸਟਮ ਦੀ ਹੈ, ਭਾਵੇਂ ਐਂਡੋਕਰਾਈਨ ਸਿਸਟਮ ਦੀ ਹੈ, ਸਕੈਲਟਨ ਸਿਸਟਮ ਦੀ ਹੈ, ਰੈਸਪੀਰੇਟਰੀ ਸਿਸਟਮ ਦੀ ਹੈ ਜਾਂ ਕੋਈ ਸੈਕਸੁਅਲ ਪ੍ਰੋਬਲਮ ਹੈ, ਹਰ ਬਿਮਾਰੀ ਦਾ ਇਲਾਜ ਅਸੀਂ ਆਯੁਰਵੈਦਿਕ ਤਰੀਕੇ ਨਾਲ ਕਰਦੇ ਹਾਂ। ਜਿੱਥੇ ਵੀ ਦੁਨੀਆ 'ਚ ਬੈਠੇ ਹੋ, ਦੇਸੀ ਦਵਾਈ ਖਾਓ। ਬਹੁਤੀਆਂ ਚੀਜ਼ਾਂ ਤੁਹਾਡੀਆਂ ਰਸੋਈ 'ਚ ਹੀ ਹੈ, ਖਾਣੇ ਤੋਂ ਹੀ ਬਹੁਤੀਆਂ ਨਿਊਟ੍ਰੀਸ਼ਨ ਨਾਲ ਹੀ ਆਪਣੀਆਂ ਅੱਧੀਆਂ ਬਿਮਾਰੀਆਂ ਕੰਟਰੋਲ ਕਰ ਸਕਦੇ ਹਾਂ। ਸੋ ਅੱਜ ਆਪਾਂ ਟੌਪਿਕ ਫੜਦੇ ਹਾਂ liver. Liver is also known as ਯਕ੍ਰਿਤ, ਜਿਗਰ, liver, and its main function is to Help in the digestion. ਜਿਗਰ ਸਰੀਰ ਦਾ ਸਭ ਤੋਂ ਵੱਡਾ ਫਿਲਟਰ ਹੈ ਔਰ ਸਭ ਤੋਂ ਵੱਡਾ ਮੈਟਾਬੋਲਿਕ ਆਰਗਨ ਹੈ। ਇਹਦਾ ਕੰਮ ਕੀ ਹੈ? Main activity of the liver is to secrete the bile juices. Liver ਦਾ ਕੰਮ ਹੈ ਬਾਈਲ ਜੂਸ ਨੂੰ ਸਕਰੀਟ ਕਰਨਾ ਔਰ ਮੈਟਾਬੋਲਿਕ ਐਕਟੀਵਿਟੀਜ਼ ਨੂੰ ਕੰਟਰੋਲ ਕਰਨਾ, ਭਾਵੇਂ ਉਹ carbohydrates, fats, proteins. Its main functions is to help in the activities of the metabolic activities of carbohydrates, fats and proteins. Also, formation of blood, removing the toxins from the blood, entering into the bloodstream through the lumen of the intestines. ਪਿਆਰੇ ਦਰਸ਼ਕੋ, ਜਿਗਰ ਨੇ ਸਾਰਾ ਕੰਮ ਕਰਨਾ, ਬੜੇ ਧਿਆਨ ਨਾਲ ਸੁਣਿਓ। ਭਾਵੇਂ ਆਪਾਂ ਗੱਲਾਂ ਕਰੀਏ ਫੈਟੀ ਲਿਵਰ ਦੀਆਂ, ਭਾਵੇਂ ਕਰੀਏ ਪੀਲੀਏ ਦੀਆਂ, ਯਕਰਿਤ ਸਕੋਜ ਦੀਆਂ, ਭਾਵੇਂ ਲਿਵਰ ਕੈਂਸਰ ਦੀਆਂ, ਭਾਵੇਂ ਨਸ਼ਿਆਂ ਤੋਂ ਲਿਵਰ ਖਰਾਬ ਹੋਵੇ, ਲੇਕਿਨ ਲਿਵਰ ਇੱਕ ਬਹੁਤ ਇੰਪੋਰਟੈਂਟ ਆਰਗਨ ਹੈ। ਇਹਨੂੰ ਤੁਸੀਂ ਮਤਲਬ ਹਲਕੇ 'ਚ ਨਾ ਲਓ। ਸਮਝੋ ਕਿ ਜੋ ਅਸੀਂ ਖਾਣਾ ਖਾਂਦੇ ਹਾਂ, ਸਾਰਾ ਹਜ਼ਮ ਕਰਨ ਦਾ ਸਾਡਾ ਫੰਕਸ਼ਨ ਜਿਹੜਾ ਲਿਵਰ ਮੇਨ ਕੰਟਰੋਲ ਕਰਦਾ, ਕਿਉਂਕਿ ਲਿਵਰ ਨੇ ਬਾਈਲ ਸਕਰੀਟ ਕਰਨਾ ਹੈ ਔਰ ਲਿਵਰ ਨੇ ਫੈਟਸ, ਕਾਰਬੋਹਾਈਡਰੇਟ, ਪ੍ਰੋਟੀਨਸ, ਸਾਰੇ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਨ ਵਾਲਾ ਮੇਨ ਲਿਵਰ ਹੀ ਹੈ। ਤਾਂ ਹੀ ਅਸੀਂ ਹਮੇਸ਼ਾ ਕਹਿੰਦੇ liver is the biggest filter in the body. ਫਿਰ ਬਲੱਡ ਪਿਊਰੀਫਾਈ ਕਰਨ ਦੇ ਵਿੱਚ, ਬਲੱਡ ਫਾਰਮੇਸ਼ਨ ਦੇ ਵਿੱਚ, ਬਲੱਡ ਇਕੱਠਾ ਕਰਨ ਦੇ ਵਿੱਚ, ਬਲੱਡ ਦਾ ਆਰਗਨ ਹੀ ਸਮਝੋ ਮੇਨ ਲਿਵਰ ਹੈ। ਤਾਂ ਹੀ ਉਹ ਦੇਖਣ ਤੁਸੀਂ ਕਲੇਜੀ ਕਿਉਂ ਲਾਲ ਹੁੰਦੀ ਹੈ, ਕਿਉਂਕਿ ਇੱਥੇ ਨਿਰਾ ਬਲੱਡ ਹੀ ਪਿਆ, ਸਮਝੋ ਪਿਓਰ ਬਲੱਡ ਪਿਆ ਸਾਰਾ। ਬਲੱਡ ਤੋਂ ਕਈ ਵਾਰੀ ਸਰੀਰ 'ਚ ਕਈ ਤਰ੍ਹਾਂ ਦੇ ਟੌਕਸਿਨਸ ਐਂਟਰ ਕਰ ਜਾਂਦੇ ਆ, ਉਹ ਵੀ ਲਿਵਰ ਦਾ ਹੀ ਕੰਮ ਹੈ ਕਿ ਉਹ ਬਲੱਡ ਸਟਰੀਮ ਦੇ ਵਿੱਚ ਜਿਹੜੇ ਟੌਕਸਿਨਸ ਜਾਂ ਪੈਰਾਸਾਈਟਸ ਜਾਂ ਬੈਕਟੀਰੀਆ ਬਲੱਡ ਸਟਰੀਮ 'ਚ ਐਂਟਰ ਨਾ ਕਰਨ। ਜਦੋਂ ਆਪਾਂ ਖਾਣਾ ਖਾਂਦੇ ਹਾਂ, ਆਂਤੜੀਆਂ 'ਚ ਕਈ ਤਰ੍ਹਾਂ ਦੇ ਟੌਕਸਿਨਸ ਹੈ, ਫਿਰ ਉਹ ਜੇ ਆਂਤੜੀਆਂ ਦੀ ਲਿਊਮਨ 'ਚੋਂ ਬਲੱਡ ਸਟਰੀਮ 'ਚ ਐਂਟਰ ਕਰਕੇ ਪ੍ਰੋਬਲਮ ਕਰ ਸਕਦੇ ਆ। ਸੋ ਪਿਊਰੀਫਾਈ ਕਰਨਾ ਵੀ ਲਿਵਰ ਦਾ ਕੰਮ ਹੈ। ਕੱਲਾ ਇਹ ਹਜ਼ਮ ਨਹੀਂ ਕਰਦਾ, ਕੱਲਾ ਇਹ ਖੂਨ ਹੀ ਨਹੀਂ ਬਣਾਉਂਦਾ, ਸਾਡੀ ਟੌਕਸਿਨਸ ਚੋਂ ਵੀ ਰਿਮੂਵ ਕਰਦਾ ਔਰ ਸੱਚ ਪੁੱਛੋ ਤੇ ਸਾਰੀ ਐਨਰਜੀ ਵੀ ਇੱਥੋਂ ਹੀ ਮਿਲਦੀ ਹੈ। ਬਿਮਾਰੀ ਭਾਵੇਂ ਸ਼ੂਗਰ ਦੀ ਹੈ, ਬਲੱਡ ਪ੍ਰੈਸ਼ਰ ਦੀ ਹੈ, ਕੋਲੇਸਟ੍ਰੋਲ ਦੀ ਹੈ, ਔਰ ਫਿਰ ਕਈ ਕਾਰਨਾਂ ਕਰਕੇ ਲਿਵਰ ਖਰਾਬ। ਅੱਜ ਆਪਾਂ ਗੱਲ ਕਰਨੀ ਹੈ ਵੀ ਲਿਵਰ ਦਾ ਖਰਾਬ ਹੋਣ ਦਾ ਕਾਰਨ ਕੀ ਹੈ, ਕੀ ਕੰਪਲਿਕੇਸ਼ਨ ਹੋ ਸਕਦੀ ਹੈ। ਆਮ ਤੁਸੀਂ ਸਾਰੀ ਦੁਨੀਆ ਦੇਖੋ, ਡਰਿੰਕ ਕਰਦੀ ਹੈ, ਸਮੋਕ ਕਰਦੀ ਹੈ, ਸਮਝੋ ਵੀ ਲਿਵਰ ਦਾ ਬੇੜਾ ਗਰਕ ਹੁੰਦਾ। ਜਿੰਨੀਆਂ ਕਈ ਅੰਗਰੇਜ਼ੀ ਦਵਾਈਆਂ, ਕੈਮੀਕਲਸ ਨੇ, ਉਹ ਵੀ ਲਿਵਰ ਨੂੰ ਖਰਾਬ ਕਰਦੇ ਨੇ। Smoking, drinking, ਕਈ ਬਹੁਤ ਬਹੁਤ ਕੈਮੀਕਲਸ ਨੇ, ਮੈਡੀਸਨਸ ਜਿਹੜੀਆਂ, ਉਹ ਵੀ ਲਿਵਰ ਨੂੰ ਖਰਾਬ ਕਰਦੀਆਂ ਨੇ, ਟੌਕਸਿਸਿਟੀ ਕਰਦੀਆਂ ਨੇ, ਪੀਲੀਆ ਹੋ ਜਾਂਦਾ। ਗੱਲ ਕਰੀਏ ਪੀਲੀਏ ਦੀ, ਯਰਕਾਨ ਦੀ ਜਾਂ ਕੈਂਸਰ ਦੀ, ਸਿਰੋਸਿਸ ਆਫ ਲਿਵਰ ਦੀ, ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਲਿਵਰ ਦੀਆਂ। ਔਰ ਲਿਵਰ ਨੂੰ ਜੇ ਕੰਟਰੋਲ ਕਰ ਲਓ, ਜੇ ਲਿਵਰ ਜਿਹਦਾ ਕੰਮ ਠੀਕ ਕਰ ਰਿਹਾ ਤੇ ਉਹਦੀਆਂ ਅੱਧੀਆਂ ਬਿਮਾਰੀਆਂ ਵੈਸੇ ਠੀਕ ਹੋ ਜਾਂਦੀਆਂ। ਕਈ ਵਾਰੀ ਇਨਸਾਨ ਨੂੰ ਪਤਾ ਨਹੀਂ ਹੁੰਦਾ, ਭਾਵੇਂ ਅਰਥਰਾਈਟਸ ਦੀ ਗੱਲ ਕਰ ਲਈਏ, ਕਈ ਵਾਰੀ ਲਿਵਰ ਖਰਾਬ ਹੋਵੇ ਤੇ ਰਾਈਟ ਸਾਈਡ ਸਮਝੋ ਕਈ ਵਾਰੀ ਲੈਗ 'ਚ ਪੇਨ ਹੋ ਰਹੀ, ਰਾਈਟ ਆਰਮ 'ਚ ਪੇਨ ਹੋ ਰਹੀ, ਰਾਈਟ ਚੈਸਟ 'ਚ ਪੇਨ ਹੋ ਰਹੀ ਹੈ, ਕਿਉਂਕਿ ਕਈ ਵਾਰੀ ਲਿਵਰ ਦੀ ਫੰਕਸ਼ਨਿੰਗ ਪ੍ਰੋਪਰ ਨਹੀਂ ਹੋ ਰਹੀ ਹੁੰਦੀ ਔਰ ਡਾਇਗਨੋਜ਼ ਨਹੀਂ ਜਲਦੀ ਹੁੰਦਾ, ਪਤਾ ਨਹੀਂ ਲੱਗਦਾ। ਇਲਾਜ ਆਪਾਂ ਕਰਦੇ ਰਹਿੰਦੇ ਹਾਂ, ਲੇਕਿਨ ਇਹ ਨਹੀਂ ਪਤਾ ਹੁੰਦਾ ਕਿ ਲਿਵਰ ਦਾ ਹੀ ਫੰਕਸ਼ਨ ਪ੍ਰੋਪਰ ਨਹੀਂ, ਲਿਵਰ ਹੀ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਿਹਾ, ਜਿਹਦੇ ਕਰਕੇ ਕੀ ਹੋਏਗਾ, ਜੇ ਲਿਵਰ ਕੰਮ ਨਹੀਂ ਕਰੇਗਾ ਭੁੱਖ ਨਹੀਂ ਲੱਗੇਗੀ, ਐਨੋਰੈਕਸੀਆ, ਬੁਲੀਮੀਆ, ਭੁੱਖ ਦਾ ਨਾ ਲੱਗਣਾ। ਜੇ ਲਿਵਰ ਠੀਕ ਕੰਮ ਨਹੀਂ ਕਰੇਗਾ ਪੀਲੀਆ ਹੋ ਜਾਏਗਾ ਔਰ ਪਿਸ਼ਾਬ ਪੀਲੇ ਰੰਗ ਦਾ ਆਏਗਾ, ਲੈਟਰਿਨ ਵਾਈਟ ਕਲਰ ਦੀ ਆਏਗੀ, ਸਕਿਨ ਸਾਰੀ, arms, hands, nails, feet, legs, tummy, chest ਪੀਲੀ ਹੋ ਜਾਏਗੀ, yellow coloured skin, pale skin, ਤਾਂ ਹੀ ਉਹਨੂੰ ਕਹਿੰਦੇ ਪੀਲੀਆ। ਪੀਲੀਏ ਦੀ ਬਿਮਾਰੀ ਵੀ ਜਾਨ ਦਾ ਖਤਰਾ, ਜੌਂਡਿਸ ਜਿਹਨੂੰ ਕਹਿੰਦੇ, ਯਰਕਾਨ ਕਹਿੰਦੇ। ਇਸੇ ਤਰ੍ਹਾਂ ਲਿਵਰ ਨੂੰ ਐਵੇਂ ਨਹੀਂ ਯਕ੍ਰਿਤ ਦਾ ਨਾਮ ਹੈ, ਯਰਕਾਨ ਵੀ ਇਸੇ ਨਾਮ ਤੋਂ ਹੀ ਬਣਿਆ। ਯਰਕਾਨ ਹੋਵੇ, ਪੀਲੀਆ ਹੋਵੇ, ਖੂਨ ਬਣਦਾ ਨਾ ਹੋਵੇ, ਪੇਟ 'ਚ ਪਾਣੀ ਪੈ ਗਿਆ, ਕਿਉਂ? ਸਿਰੋਸਿਸ ਆਫ ਲਿਵਰ ਹੋ ਗਈ, ਯਕ੍ਰਿਤ ਸੰਕੋਚ ਉਹਨੂੰ ਕਹਿੰਦੇ, ਔਰ ਔਰ ਫਿਰ ਬਾਅਦ 'ਚ ਕੈਂਸਰ ਬਣ ਜਾਂਦਾ। ਡਾਕਟਰਸ ਤੁਹਾਡੇ ਪਾਣੀ ਕੱਢਦੇ ਰਹਿਣਗੇ, ਫਿਰ ਦੁਬਾਰਾ ਫਿਰ ਭਰਦਾ ਰਹੇਗਾ। ਲਿਵਰ ਅੱਜਕੱਲ੍ਹ ਟਰਾਂਸਪਲਾਂਟ ਵੀ ਹੋ ਜਾਂਦਾ, but it is not easy to get the proper liver. ਕਿਸੇ ਦਾ ਕਿਸੇ ਨੇ ਡੋਨੇਟ ਕੀਤਾ ਹੋਵੇ, ਮਿਲ ਜਾਏ, ਕੋਈ ਬੜੀ ਗੱਲ ਨਹੀਂ। ਲੇਕਿਨ ਤਾਜੀ ਤਾਜੀ ਖਬਰ ਹੈ, ਸਾਡੇ ਕੋਈ ਜਾਣ ਪਛਾਣ ਵਾਲਿਆਂ ਚੋਂ ਉਹਦੇ ਅੰਕਲ ਦੀ ਡੈਥ ਹੋਈ, ਥੋੜ੍ਹੇ ਦਿਨਾਂ ਬਾਅਦ ਉਸ ਲੇਡੀ ਦੇ ਕਹਿੰਦੀ ਮੇਰੇ ਦਿਓਰ ਦੇ ਬੇਟੇ ਦੀ ਡੈਥ ਹੋਈ ਹੈ, ਆਹ ਹਜੇ ਹਫਤਾ ਨਹੀਂ ਹੋਇਆ ਇਸ ਗੱਲ ਨੂੰ, ਤੇ ਏਜ ਕਿੰਨੀ? ਪੈਂਤੀ ਇਅਰਸ। ਇੰਡੀਆ ਦੀ ਗੱਲ ਹੈ, ਪੈਂਤੀ ਸਾਲ ਦਾ ਮੁੰਡਾ, ਪੀਲੀਏ ਦੀ ਬਿਮਾਰੀ, ਔਰ ਘੱਟ ਤੋਂ ਘੱਟ ਉਹਨੂੰ ਪਤਾ ਨਹੀਂ ਛੇ ਮਹੀਨੇ ਸਾਲ ਹੋ ਗਿਆ, ਮੈਨੂੰ ਪੂਰੀ ਡਿਟੇਲ ਨਹੀਂ ਪਤਾ, ਲੇਕਿਨ ਖਬਰ ਤਾਜ਼ੀ ਤਾਜ਼ੀ ਸੁਣੀ ਹੈ ਵੀ ਘੱਟ ਤੋਂ ਘੱਟ ਅੱਸੀ ਹਜ਼ਾਰ ਤੋਂ ਲੱਖ ਦਾ ਮਹੀਨੇ ਦਾ ਖਰਚਾ ਆ ਰਿਹਾ ਸੀ, ਪਰ ਬੰਦਾ ਨਹੀਂ ਬਚਿਆ। ਸੋ ਅੱਜ ਮੈਂ ਟੌਪਿਕ ਹੀ, ਚਲੋ ਤੁਹਾਨੂੰ ਯਾਦ ਹੈ ਕਿ ਆਪਾਂ ਕੋਈ ਗੱਲ ਸ਼ੁਰੂ ਕਰੀ ਤੇ ਕੋਈ ਨਾ ਕੋਈ ਟੌਪਿਕ ਫੜ ਲਈਦੇ ਆ। ਸੋ ਪਿਆਰੇ ਦਰਸ਼ਕੋ, ਜੇ ਤੇ ਲਿਵਰ ਠੀਕ ਰੱਖਣਾ ਤੇ ਪਰਹੇਜ਼ ਕਾਹਦਾ? ਸਿਗਰਟ ਦਾ, ਸ਼ਰਾਬ ਦਾ, ਖਾਣੇ ਤੇ ਹੀ ਬਹੁਤ ਕੰਟਰੋਲ ਰੱਖਣ ਦੀ ਲੋੜ ਹੈ। ਬਹੁਤੀਆਂ ਚੀਜ਼ਾਂ ਮੈਂ ਦੱਸਿਆ, ਸੱਚ ਪੁੱਛੋ ਤੇ ਲਿਵਰ ਨੂੰ ਆਪਾਂ ਆਪਣੀ ਡਾਈਟ ਨਾਲ ਹੀ ਠੀਕ ਕਰ ਸਕਦੇ ਹਾਂ। ਬਹੀਆਂ ਚੀਜ਼ਾਂ ਨਾ ਖਾਓ, ਕੈਨਡ ਫੂਡ ਨਾ ਖਾਓ। ਗਰਮੀ ਦਾ ਕੰਮ ਹੁੰਦਾ ਪਿੱਤਜ, ਇਹਦਾ ਲਿਵਰ ਜਿਹੜਾ ਖਰਾਬ ਹੁੰਦਾ ਪਿੱਤਜ ਵਿਆਧੀ ਹੈ, ਆਯੁਰਵੈਦਿਕ ਚ ਇਹਨੂੰ ਕਹਿੰਦੇ ਪਿੱਤਜ ਵਿਆਧੀ, ਫਾਇਰ, ਗਰਮੀ। ਔਰ ਜੇ ਤੁਹਾਨੂੰ ਪਤਾ ਹੈ ਸਿਰੋਸਿਸ ਹੋ ਜੇ ਜਾਂ ਜੌਂਡਿਸ ਹੋ ਜੇ, ਨੌਜ਼ੀਆ, ਵੋਮਿਟਿੰਗ, ਭੁੱਖ ਬਿਲਕੁਲ ਨਹੀਂ ਲੱਗਣੀ, ਪਿਸ਼ਾਬ yellow coloured urine, stool white coloured, smell ਸਰੀਰ ਚੋਂ ਸਾਰੇ ਆਏਗੀ, ਜੌਂਡਿਸ, ਭਾਵੇਂ ਹੈਪੇਟਾਈਟਿਸ ਵਨ ਹੈ, ਹੈਪੇਟਾਈਟਿਸ ਏ ਹੈ, ਬੀ ਹੈ, so hepatitis also very risky. ਲੇਕਿਨ ਤੁਹਾਨੂੰ ਸਹੀ ਦਸੀਏ, ਸਾਡੇ ਕੋਲ ਆਯੁਰਵੈਦਿਕ ਲਿਵਰ ਫਾਰਮੂਲਾ ਸ਼ਰਤੀਆ, ਮੈਂ ਵਰਡਸ ਯੂਜ਼ ਕਰਦਾ ਸ਼ਰਤੀਆ, ਲੇਕਿਨ ਇਹ ਹੈ ਕਿ ਟਾਈਮ ਨਾਲ। ਜੇ ਸਪੋਜ਼ੋ ਕਿਸੇ ਨੂੰ ਜੌਂਡਿਸ ਹੈ ਜਾਂ ਭੁੱਖ ਨਹੀਂ ਲੱਗਦੀ ਜਾਂ ਉਲਟੀ ਆ ਜਾਂਦੀ ਜਾਂ ਡਰਿੰਕ ਜ਼ਿਆਦਾ ਕਰਨ ਦਾ ਹੈਂਗਓਵਰ ਹੈ, ਇਹ ਸਾਡਾ ਲਿਵਰ ਫਾਰਮੂਲਾ ਸਾਰੇ ਬੰਨੇ ਕੰਮ ਕਰਦਾ। ਫੈਟ ਨੂੰ ਅਬਜ਼ੌਰਬ ਕਰਨਾ ਵੀ ਲਿਵਰ ਦਾ ਕੰਮ ਹੈ। ਫੈਟੀ ਲਿਵਰ ਨੂੰ ਕੰਟਰੋਲ ਕਰਨ ਦਾ ਬਹੁਤ ਅੱਛਾ ਸਾਡਾ ਲਿਵਰ ਫਾਰਮੂਲਾ ਹੈ ਔਰ ਕੋਈ ਜ਼ਿਆਦਾ ਮਹਿੰਗਾ ਨਹੀਂ। ਲੇਕਿਨ ਜਿਨ੍ਹਾਂ ਨੂੰ ਸਮਝੋ ਵੀ ਯਕ੍ਰਿਤ ਸੰਕੋਚ ਹੈ ਜਾਂ ਕੈਂਸਰ ਹੋ ਗਿਆ, ਉਹਦੇ ਲਈ ਉਹਨੂੰ ਭਾਵੇਂ ਛੇ ਮਹੀਨੇ ਦਵਾਈ ਖਾਣੀ ਪਵੇ, ਭਾਵੇਂ ਜ਼ਿਆਦਾ ਖਾਣੀ ਪਵੇ, ਲੇਕਿਨ ਜਾਨ ਬਚ ਸਕਦੀ ਹੈ। ਨਹੀਂ ਤੇ ਲਿਵਰ ਦੇ ਕੈਂਸਰ ਦੇ ਕਿੰਨੀਆਂ ਡੈਥਸ ਹੋਈਆਂ, ਜਿੱਦਾਂ ਕਿੰਨੀਆਂ ਲੇਡੀਜ਼ ਦੀ ਬ੍ਰੈਸਟ ਕੈਂਸਰ ਤੋਂ ਡੈਥ ਹੁੰਦੀ ਹੈ, ਲਿਵਰ ਦੇ ਕੈਂਸਰ ਤੋਂ ਵੀ ਭਾਵੇਂ ਬੰਦਾ ਸਾਲ ਕੱਢ ਜੇ, ਦੋ ਸਾਲ ਕੱਢ ਜੇ, ਕਿਉਂ ਉਹ ਪਾਣੀ ਕੱਢਦੇ ਰਹਿੰਦੇ, ਫਿਰ ਦਾਖਲ ਕਰ ਲੈਂਦੇ, ਫਿਰ ਇਨਫਿਊਜ਼ਨ ਭਰਦੇ ਆ, ਕੁਝ ਖਾਣਾ ਨਹੀਂ ਹੁੰਦਾ ਉਹ time he. That's why I used to say we can prolong the life, but we cannot save the life. I used to say long time back, but now I'm talking about the liver formulas because I'm my line of treatment is a Ayurvedic way, natural way, herbal way. For any sort of liver disorder, doesn't matter we are talking about fatty liver, anorexia nervosa, bulimia or cirrhosis of liver. Because liver is the biggest filter and it helps in the formation of the blood as well. Also, it helps in the digestion and helps in the all kind of metabolic activities of the fat, protein and carbohydrates. ਸੋ ਪਿਆਰੇ ਦਰਸ਼ਕੋ, ਸਪੋਜ਼ ਕਰੋ ਡਰਿੰਕ ਜੇ ਕਰਨੀ ਹੈ ਤੇ ਇਦਾਂ ਨਹੀਂ ਵੀ ਜਿਹੜਾ ਲਿਵਰ ਦਾ ਕੈਂਸਰ ਹੈ ਵੀ ਠੀਕ ਹੈ ਜੇ ਸ਼ਰਾਬ ਨਾਲ ਹੁੰਦਾ, ਪਰ ਜ਼ਰੂਰੀ ਨਹੀਂ। ਕਾਰਨ ਕੀ ਕਿ ਸ਼ਰਾਬ ਤੁਸੀਂ ਜੇ ਇੱਕ ਦੋ ਪੈਗ ਭਾਵੇਂ ਤੁਸੀਂ ਸਾਰੀ ਉਮਰ ਵੀ ਪੀਂਦੇ ਹੋ, it's okay. ਜਿਹੜੇ ਬੰਦੇ ਲਗਾਤਾਰ ਸਮਝੋ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਡਰਿੰਕ ਕਰ ਰਹੇ ਆ, ਸਮੋਕ ਬਹੁਤ ਜ਼ਿਆਦਾ ਕਰ ਰਹੇ ਆ, ਸਮੋਕ ਦਾ ਜ਼ਿਆਦਾ ਖਤਰਾ, ਉਹਨੇ ਲਿਵਰ ਵੀ ਖਰਾਬ ਕਰਨਾ ਹੈ, ਹਾਰਟ ਵੀ ਖਰਾਬ ਕਰਨਾ ਹੈ, ਚੈਸਟ ਪ੍ਰੋਬਲਮਸ ਵੀ ਕਰਨੀ ਹੈ ਸਮੋਕਿੰਗ ਨੇ। ਸਮੋਕਿੰਗ ਨਾਲ ਰੈਸਪੀਰੇਟਰੀ ਸਿਸਟਮ ਵੀ ਖਰਾਬ ਹੋਣਾ ਹੈ, ਹਾਰਟ ਨੂੰ ਬਲੱਡ ਸਪਲਾਈ ਨਹੀਂ ਜਾਣੀ, ਫਿਰ ਫੈਟੀ ਲਿਵਰ ਦਾ ਕਾਰਨ ਵੀ ਬਣਨਾ।
ਸਿਗਰਟ ਸ਼ਰਾਬ ਤੋਂ ਬਚੋ। ਨਸ਼ਾ ਕੋਈ ਵੀ ਹੈ, ਨਸ਼ੇ ਸਾਰੇ ਲਿਵਰ ਨੂੰ ਖਰਾਬ ਕਰਦੇ ਹੀ ਆ। ਸੋ ਪਿਆਰੇ ਦੋਸਤੋ, limit, excess of everything is bad. ਸੋ ਮੈਂ ਤਾਂ ਕਹਿ ਰਿਹਾ ਕਿ ਜਿਹੜੇ ਬੰਦੇ ਡਰਿੰਕ ਕਰਦੇ, ਇਹ ਨਾ ਸਮਝਿਓ ਕਿ ਮੈਂ ਕੋਈ ਅਗੇਂਸਟ ਉਹਨਾਂ ਦੇ ਜਾਂ ਮੈਂ ਇਹ ਕਹਿ ਰਿਹਾ ਵੀ ਲਿਵਰ ਕੈਂਸਰ ਹੈ, ਜਿਹਦੇ ਕਰਕੇ ਮੈਂ ਕਲੀਅਰ ਕੀਤਾ ਕਿ ਲਿਵਰ ਕੈਂਸਰ ਤਾਂ ਆਵੇ ਜੇ ਲੀਟਰ ਲੀਟਰ ਸ਼ਰਾਬ ਬੰਦਾ ਲਗਾਤਾਰ ਪੀ ਰਿਹਾ ਔਰ ਨੀਟ ਪੀ ਰਿਹਾ ਜਾਂ ਕਾਕਟੇਲ ਪੀ ਰਿਹਾ। ਜਿਹੜੇ ਲੋਕੀ ਸਮਝੋ ਵੀ ਕਈ ਤਰ੍ਹਾਂ ਦੀ ਮਿਕਸ ਕਰ ਲੈਣੀ, ਬਦਲ ਬਦਲ ਕੇ ਸ਼ਰਾਬ ਪੀਣੀ ਔਰ ਡਾਈਟ ਨਾ ਖਾਣੀ। ਤਾਈਓ ਮੈਂ ਇੰਨੇ ਲੰਬੇ ਅਰਸੇ ਤੋਂ, ਤੁਸੀਂ you guys are watching me for a pretty long time, every time when I'm talking about the alcohol liver disorders, I always say try to take it with a proteinaceous and the vitaminaceous diet. ਉਹਦਾ ਮਤਲਬ punjabi 'ਚ ਇਹ ਕਿ ਜੇ ਸ਼ਰਾਬ ਪੀਓ ਤੇ ਇਹਨੂੰ ਪਹਿਲਾਂ ਖੁਰਾਕ ਦੇ ਦਿਓ, ਨਹੀਂ ਤੇ ਇਹਨੇ ਤੁਹਾਡੇ ਮਾਸ ਨੂੰ ਖਾਣਾ, ਚੀਰਨਾ ਇਹਨੇ ਅੰਦਰ ਜਾ ਕੇ, ਪਿੱਤਜ ਵਿਆਧੀ ਹੈ, ਗਰਮੀ ਕਰਨੀ ਹੈ। ਇਹ ਤੋਂ ਪਹਿਲਾਂ ਕਿ ਆਂਤੜੀਆਂ ਦੀ ਮਿਊਕੋਜ਼ਾ ਰਪਚਰ ਕੇ ਆਂਤੜੀਆਂ 'ਚ ਜ਼ਖਮ ਕਰੇ, ਲਿਵਰ ਖਰਾਬ ਕਰੇ, ਫਿਰ ਅਗਲੇ ਦਿਨ ਹੈਂਗਓਵਰ ਹੋ ਜਾਏ। ਉਸ ਕਰਕੇ ਜਦੋਂ ਤੁਸੀਂ ਡਰਿੰਕ ਕਰੋ, ਹੌਲੀ ਹੌਲੀ ਕਰੋ, ਸਿਪ ਸਿਪ ਕਰੋ, ਡਾਈਟ ਅੱਛੀ ਖਾਓ, ਭਾਵੇਂ ਸੈਲਡ ਖਾਓ, ਭਾਵੇਂ ਤੁਸੀਂ ਰੋਜ਼ ਵੀ ਪੀ ਰਹੇ ਹੋ, ਕੋਈ ਇਹਦੇ 'ਚ ਨੁਕਸਾਨ ਨਹੀਂ, ਲੇਕਿਨ always take it with the diet. Diet ਦਾ ਮਤਲਬ ਹੈ ਜਿਹੜੇ ਤੇ ਨਾਨ ਵੈਜ ਹੈ ਉਹ ਮੀਟ ਵਗੈਰਾ ਨਾਲ ਖਾ ਲੈਣ, ਫਿਸ਼ ਖਾ ਲੈਣ, ਚਿਕਨ ਖਾ ਲੈਣ, ਜ਼ਰੂਰ ਖਾਣ, ਆਂਡਾ ਖਾ ਲੈਣ, ਸੈਲਡ ਜ਼ਰੂਰ ਖਾਓ। ਮੇਰਾ ਤੇ ਕਈ ਵਾਰੀ ਦਿਲ ਕਰਦਾ ਕਿ ਤੁਹਾਨੂੰ ਉਹ ਚੀਜ਼ਾਂ ਦੱਸਾਂ ਕਿ ਡਾਈਟ ਹੀ ਤੁਹਾਡੀ ਜੇ ਬ੍ਰੇਕਫਾਸਟ ਆ ਹੋਵੇ, ਲੰਚ ਆ ਹੋਵੇ, ਡਿਨਰ ਹੋਵੇ ਤੇ ਕੋਈ ਬਿਮਾਰੀਆਂ ਹੀ ਨਹੀਂ ਹੁੰਦੀਆਂ ਕਈ ਵਾਰੀ, ਕਿਉਂਕਿ ਤੁਹਾਡੇ ਡਾਈਜੈਸ਼ਨ ਦੇ ਵਿੱਚ, ਤੁਹਾਡੀ ਡਾਈਟ ਦੇ ਵਿੱਚ ਹੀ ਬਹੁਤ ਕੁਛ ਹੈ। ਆਪਣਾ ਜਿਹੜਾ ਇੰਡੀਅਨ ਖਾਣਾ ਹੈ ਵੀ ਸ਼ਾਮ ਨੂੰ ਜਦੋਂ ਦੋ ਪੈਗ ਸਾਰੇ ਪੀਂਦੇ ਆ, ਖੁਰਾਕ ਨਹੀਂ ਖਾਂਦੇ, ਤੇ ਹੌਲੀ ਹੌਲੀ ਕੀ ਹੈ ਤੁਹਾਡਾ ਡਾਈਜੈਸਟਿਵ ਸਿਸਟਮ ਖਰਾਬ ਹੋ ਜਾਂਦਾ। ਉਹਦੇ ਨਾਲ ਕੀ ਲੱਛਣ ਹੋਣੇ ਫਿਰ? ਤਰੇਲੀ ਆਉਣੀ ਹੈ, ਡੀਹਾਈਡਰੇਸ਼ਨ ਹੋਣੀ ਹੈ, ਪਿਆਸ ਲੱਗਣੀ ਹੈ, ਮੂੰਹ ਸੁੱਕਣਾ। ਹੌਲੀ ਹੌਲੀ ਜਦੋਂ ਲਿਵਰ ਕੰਮ ਖਰਾਬ ਕਰ ਜਾਂਦਾ, ਫਿਰ ਜਾਂ ਜੌਂਡਿਸ ਹੋ ਜਾਏਗਾ। ਹੈਪੇਟਾਈਟਸ ਦਾ ਕਈ ਵਾਰੀ ਕਹਿੰਦੇ ਐਲੋਪੈਥੀ ਚ ਇਲਾਜ ਨਹੀਂ। ਰਿਪੀਟ ਕਰ ਰਿਹਾ ਗੱਲ ਕਿ ਚਿੰਤਾ ਨਹੀਂ ਕਰਨੀ, ਲਿਵਰ ਫਾਰਮੂਲਾ ਸਾਡਾ ਬਹੁਤ ਜ਼ਬਰਦਸਤ ਹੈ। ਅਸੀਂ ਦਵਾਈਆਂ ਦੇ ਨਾਮ ਨਹੀਂ ਦੱਸਦੇ ਕਿਉਂਕਿ ਇਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ, ਆਯੁਰਵੈਦਿਕ ਦਵਾਈਆਂ, ਆਯੁਰਵੈਦਿਕ ਫਾਰਮੂਲੇ, ਸਪੈਸ਼ਲ ਫਾਰਮੂਲੇ ਲਿਵਰ ਦੇ ਲਈ। ਜਦੋਂ ਅਸੀਂ ਤੁਹਾਨੂੰ ਲਿਵਰ ਫਾਰਮੂਲਾ ਦੇਣਾ, ਫੈਟੀ ਲਿਵਰ ਸਦਾ ਲਈ ਠੀਕ, ਕੋਲੇਸਟ੍ਰੋਲ ਜਿੰਨਾ ਮਰਜ਼ੀ ਬਣਦਾ ਹੋਵੇ ਉਹ ਵੀ ਠੀਕ, ਮੋਟਾਪਾ ਕੰਟਰੋਲ, ਇੱਥੇ ਤੱਕ ਕਿ digestive system, immune system boost up ਹੋ ਜਾਂਦਾ। ਨਾਲ ਅਸੀਂ ਫਿਰ ਕਈ ਵਾਰੀ ਲੋੜ ਪਵੇ ਤੇ ਬੂਸਟ ਅਪ ਕਰਨ ਲਈ ਵੀ ਦਵਾਈ ਦਿੰਦੇ ਹਾਂ। ਸੋ ਅੱਜ ਦਾ ਟੌਪਿਕ ਆਪਾਂ ਲਿਵਰ ਦਾ ਫੜਿਆ, ਲੇਕਿਨ ਲਿਵਰ ਦੇ ਲਈ ਬਾਰ-ਬਾਰ ਕਹਿ ਰਹੇ ਹਾਂ ਕਿ ਖੂਨ ਇੰਨੇ ਹੀ ਬਣਾਉਣਾ ਜੇ। ਹੀਮੋਗਲੋਬਿਨ ਠੀਕ ਆ ਚੌਦਾਂ ਪੁਆਇੰਟ ਪੰਜ ਜਾਂ ਲੇਡੀਜ਼ ਦਾ ਚਲੋ ਤੇਰਾਂ ਪੁਆਇੰਟ ਪੰਜ ਰਵੇ, ਵੈਸੇ ਤਾਂ ਚੌਦਾਂ ਤੱਕ ਹੋਵੇ ਤੇ ਨਾਰਮਲ ਹੈ। ਹੀਮੋਗਲੋਬਿਨ ਘਟ ਜਾਣਾ, ਜੇ ਕਿਸੇ ਨੂੰ ਪੀਲੀਆ ਹੋ ਗਿਆ, ਜਰਕਾਨ ਹੋ ਗਿਆ, ਗਰਮ ਚੀਜ਼ਾਂ ਬਿਲਕੁਲ ਨਹੀਂ।
ਹਾਂ, ਪਾਈਨਐਪਲ ਜੂਸ ਪੀ ਲਓ। ਇੱਦਾਂ ਦੇ ਪਰਹੇਜ਼ ਤੇ ਬੜੇ ਨੇ, ਪਰ ਜੇ ਪੀਲੀਏ ਦੀ ਬਿਮਾਰੀ ਹੋਵੇ ਤੇ ਉਹ ਅਲੱਗ ਚੀਜ਼ ਹੈ, ਉਹਦਾ ਅਲੱਗ ਟੌਪਿਕ ਹੈ। ਲੇਕਿਨ ਤੁਸੀਂ ਜੇ ਪੀਲੀਆ ਜਾਂ ਲਿਵਰ ਨੂੰ ਕੰਟਰੋਲ ਕਰਨਾ, ਸਿਰਫ ਗਰਮ ਚੀਜ਼ਾਂ ਤੋਂ ਬਚਣਾ ਹੈ, because it's a ਪਿੱਤਜ ਵਿਆਧੀ। ਆਯੁਰਵੈਦਿਕ ਦੇ ਜਿਹੜਾ ਵਾਤ, ਪਿੱਤ, ਕਫ ਤਿੰਨ ਦੋਸ਼ ਆ, ਪਿੱਤਜ ਦੋਸ਼ ਜਿਹੜਾ ਉਹ ਲਿਵਰ ਦੇ ਕਰਕੇ ਹੈ ਜਾਂ ਗਰਮੀ ਕਰਕੇ ਹੈ ਜਾਂ ਫਾਇਰ ਕਰਕੇ ਹੈ, ਔਰ ਐਸਿਡ ਬਣਨ ਲੱਗ ਜਾਂਦਾ, indigestion, dyspepsia, burning chest, nausea, vomiting, dehydration, anorexia, insomnia, loss of ਨੀਂਦ ਦਾ ਨਹੀਂ ਠੀਕ ਆਏਗੀ, ਭੁੱਖ ਬਿਲਕੁਲ ਨਹੀਂ ਲੱਗਣ ਲੱਗੇਗੀ, ਜੀ ਮਿਤਲਾਉਂਦਾ ਰਹੇਗਾ, ਕਈਆਂ ਦਾ ਮੂੰਹ ਪੱਕਣ ਲੱਗ ਜਾਂਦਾ, ਜੀਭ ਚਿੱਟੀ ਚਿੱਟੀ ਰਹਿਣ ਲੱਗ ਜਾਂਦੀ ਹੈ। ਜਦੋਂ ਇਦਾਂ ਦੇ ਲੱਛਣ ਹੋਣ, ਜਾਂ ਸਪੋਜ਼ ਕਰੋ ਇੱਕ ਤੁਹਾਨੂੰ ਭੁੱਖ ਨਹੀਂ ਠੀਕ ਲੱਗ ਰਹੀ, ਇੱਕ ਹਜ਼ਮ ਨਹੀਂ ਠੀਕ ਹੋ ਰਿਹਾ, ਪੇਟ ਅਫਾਰਾ ਰਹਿਣ ਲੱਗ ਗਿਆ, ਡਕਾਰ ਆਉਣ ਲੱਗ ਗਏ ਆ, ਕਬਜ਼ ਰਹਿਣ ਲੱਗ ਗਈ ਹੈ, ਲੱਤਾਂ ਸੌਣ ਲੱਗ ਗਈਆਂ। ਲਿਵਰ ਦਾ ਮੈਂ ਦੱਸਿਆ ਨਾ ਵੱਡਾ ਕੰਮ ਹੈ ਕਿ ਇੱਥੇ ਹੀ ਸਮਝੋ ਖੂਨ ਬਣ ਰਿਹਾ, ਖੂਨ ਸਰਕੂਲੇਸ਼ਨ ਤੇ ਵੀ ਕੰਟਰੋਲ ਇਹਦਾ। ਜੇ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਹੋ ਰਹੀ, ਨੰਬਨੈਸ ਹੋ ਰਹੀ ਹੈ, ਉਂਗਲਾਂ ਸੌਂ ਰਹੀਆਂ, ਹੱਥ ਪੈਰ ਸੌਂ ਰਹੇ, ਲੱਤਾਂ ਦਰਦ ਕਰ ਰਹੀਆਂ। ਬਹੁਤੀਆਂ ਲੇਡੀਜ਼ ਨੂੰ ਪ੍ਰੋਬਲਮ ਹੁੰਦੀ ਕਈ ਵਾਰੀ ਲੱਤਾਂ ਦਰਦ ਕਰਦੀਆਂ, ਹੱਥ ਪੈਰ ਸੌਂਦੇ ਆ, ਕੰਮ ਵਿਚਾਰੀਆਂ ਰਸੋਈ 'ਚ ਕਰਦੀਆਂ ਸਾਰਾ ਦਿਨ ਕਈ ਵਾਰੀ, ਹਾਲਾਂਕਿ ਕੋਈ ਵਿਚਾਰੀਆਂ ਨਸ਼ਾ ਨਹੀਂ ਕਰਦੀਆਂ, ਪਰ ਕੀ ਪਤਾ ਕਿਸੇ ਟੌਕਸਿਸਿਟੀ ਕਰਕੇ ਜਾਂ ਕਿਸੇ ਖਾਣੇ ਖੁਰਾਕ ਕਰਕੇ ਜਾਂ ਗਰਮੀ ਕਰਕੇ ਕੋਈ ਲਿਵਰ ਦੀ ਪ੍ਰੋਬਲਮ ਨਾ ਆਈ ਹੋਵੇ, ਜਿਹੜਾ ਬੜਾ ਥੋੜ੍ਹੀ ਜਿਹੀ ਦਵਾਈ ਨਾਲ, ਇੱਕੋ ਮਹੀਨੇ ਦੀ ਦਵਾਈ ਨਾਲ ਆਮ ਮਤਲਬ ਠੀਕ ਹੋ ਜਾਂਦਾ ਲਿਵਰ। ਜੇ ਫੈਟੀ ਲਿਵਰ ਹੈ ਤੇ ਥੋੜ੍ਹੀ ਦੇਰ ਲਗਾਤਾਰ ਵੀ ਖਾਣੀ ਪੈ ਸਕਦੀ ਹੈ। ਤੁਹਾਨੂੰ ਆਪੇ ਤੁਹਾਡੀ ਬਲੱਡ ਰਿਪੋਰਟ ਨੇ ਦੱਸ ਦੇਣਾ ਜਦੋਂ ਫੈਟੀ ਲਿਵਰ ਜਦੋਂ ਠੀਕ ਆਇਆ, ਜਦੋਂ ਐਂਜ਼ਾਈਮਸ ਦੀ ਰਿਪੋਰਟ ਠੀਕ ਆਉਣ ਲੱਗੀ, S G O T, S G P T, ਇਹ ਐਂਜ਼ਾਈਮਸ ਹੁੰਦੇ ਆ, ਉਹ ਨਾਰਮਲ ਵੈਲਿਊ ਆਉਣ ਲੱਗ ਜੇ, ਕੋਲੈਸਟਰੋਲ ਨਾਰਮਲ ਆਉਣ ਲੱਗ ਜੇ, ਨੋਜ਼ੀਆ ਵੋਮਿਟਿੰਗ ਠੀਕ ਹੋ ਗਈ ਆ। ਜੇ ਦੇਖੋ ਮੈਂ ਕਲੀਅਰ ਦੱਸਦਾ ਕਿ ਸਰੋਸਿਸ ਆਫ ਲਿਵਰ, ਯਕ੍ਰਿਤ ਸੰਕੋਚ, ਲਿਵਰ ਕੈਂਸਰ ਦੇ ਬਣਾਉਂਦੇ ਸੀ ਠੀਕ ਕੀਤੇ ਮਰੀਜ਼, ਜਿਨ੍ਹਾਂ ਦੇ ਡਾਕਟਰਸ ਨੇ ਜਵਾਬ ਦੇ ਦਿੱਤਾ ਸੀ ਕਿ ਇੰਨੀ ਵਾਰੀ ਪਾਣੀ ਕੱਢ ਚੁੱਕੇ ਆ ਜੀ, ਵਾਰ-ਵਾਰ ਦੁਬਾਰਾ ਭਰਦਾ, ਹੁਣ ਸਾਡੇ ਕੋਲ ਇਹਦਾ ਕੋਈ ਇਲਾਜ ਨਹੀਂਗਾ, ਇਹ ਕੈਂਸਰ ਹੈ। ਔਰ ਸਾਫ਼ ਕਹਿੰਦੇ ਜੀ ਬੰਦੇ ਨੇ ਬਚਣਾ ਨਹੀਂ, ਕਿੰਨੀ ਦੇਰ ਕੱਢ ਜੇ ਪਤਾ ਨਹੀਂ। ਉਹ ਵੀ ਮਰੀਜ਼ ਅਸੀਂ ਲਿਵਰ ਫਾਰਮੂਲੇਨਸ ਜਿਹੜੇ ਸਾਡੇ ਕੋਲ ਨਾਲ ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਦੇ ਲਈ ਦੇਸੀ ਨੁਸਖੇ ਦਾ ਮਤਲਬ ਹੈ ਆਯੁਰਵੈਦਿਕ ਨੁਸਖੇ। ਸੋ ਭਾਵੇਂ ਦੇਖੋ ਕਿਸੇ ਨੂੰ ਇਹ ਤੋਂ ਇਲਾਵਾ ਲਿਵਰ ਪ੍ਰੋਬਲਮ ਹੈ, ਕਿਡਨੀ ਪ੍ਰੋਬਲਮ ਹੈ, ਗਾਲ ਬਲੱਡ ਪ੍ਰੋਬਲਮ ਹੈ, ਜਿਹੜਾ ਸਟਾਰਟ 'ਚ ਹੀ ਮੈਂ ਦੱਸਿਆ ਸੀ ਕਿ ਲਿਵਰ ਦਾ ਕੰਮ ਹੈ ਬਾਈਲ ਬਣਾਉਣਾ, ਲਿਵਰ ਦੇ ਨਾਲ ਹੀ ਪਿਆ ਗਾਲ ਬਲੈਡਰ ਜਿਹਨੂੰ ਕਹਿੰਦੇ ਪਿੱਤਾ।
ਭਾਵੇਂ ਪਿੱਤੇ 'ਚ ਵੀ ਪੱਥਰੀ ਹੋਵੇ, ਉਹ ਵੀ ਦੇਸੀ ਇਲਾਜ। ਗੁਰਦੇ 'ਚ ਪੱਥਰੀ ਹੋਵੇ, ਉਹ ਵੀ ਦੇਸੀ ਇਲਾਜ। ਬਾਈਲ ਜੂਸ ਪੂਰਾ ਨਾ ਬਣਦਾ ਹੋਵੇ, ਬਾਈਲ ਸਕ੍ਰੀਸ਼ਨਸ ਪੂਰੀਆਂ ਨਾ ਬਣਦੀਆਂ, ਬਾਈਲ ਪਿਗਮੈਂਟਸ ਦੀ ਪ੍ਰੋਬਲਮ ਹੈ, ਸੀਰਮ ਬਿਲੀਰੂਬਿਨ ਘੱਟ ਵੱਧ ਹੈ, ਇਲਾਜ ਹੈ ਤੇ ਦੇਸੀ ਇਲਾਜ ਹੈ ਤੇ ਆਯੁਰਵੈਦਿਕ। ਸਾਡੇ ਕੁਮਾਰ ਫਾਰਮੇਸੀ ਦੇ ਕੁਮਾਰ ਫਾਰਮੂਲੇ, ਆਰ ਕੇ ਹੋਲਿਸਟਿਕ ਹਰਬਲ ਸੈਂਟਰ ਦੇ ਸਪੈਸ਼ਲ ਫਾਰਮੂਲੇ, ਤੁਹਾਨੂੰ ਪਿੱਛੇ ਕੁਝ ਚੀਜ਼ਾਂ ਨਜ਼ਰ ਆਉਂਦੀਆਂ ਹੋਣਗੀਆਂ। ਮੇਰੇ ਆਪਣੇ ਦੋ ਸੈਂਟਰ ਨੇ, ਹਰ ਜਗ੍ਹਾ ਤੇ ਦਵਾਈਆਂ ਪਈਆਂ ਦੇਸੀ, ਲੇਕਿਨ ਅਸੀਂ ਕਈ ਨਾਮ ਨਹੀਂ ਦੱਸੀਦੇ, ਕਈ ਵਾਰੀ ਤੁਸੀਂ ਕਨਫਿਊਜ਼ ਹੋ ਜਾਂਦੇ ਹੋ, ਕਿਉਂਕਿ ਆਯੁਰਵੈਦਿਕ ਨੂੰ ਸਮਝਣਾ ਕੋਈ ਸੌਖਾ ਨਹੀਂ। ਇੰਨੀ ਉਮਰ ਹੋ ਗਈ ਮੈਨੂੰ ਕੰਮ ਕਰਦੇ ਨੂੰ, ਉਨਾਸੀ ਤੋਂ ਪ੍ਰੈਕਟਿਸ ਕਰ ਰਹੇ, ਪਰ ਅੱਜ ਤੱਕ ਵੀ ਅਸੀਂ ਸਿੱਖਦੇ ਹਾਂ। ਕਈ ਵਾਰੀ ਕਈ ਗੱਲਾਂ ਦਿਮਾਗ 'ਚ ਨਹੀਂ ਆਉਂਦੀਆਂ, ਵੀਹ ਪੱਚੀ ਮਿੰਟ ਦੇ ਟਾਈਮ ਦੇ ਵਿੱਚ ਯਾਦ ਵੀ ਨਹੀਂ ਰਹਿੰਦਾ ਵੀ ਕੀ ਦਸੀਏ। ਪਰ ਮੇਨ ਗੱਲ ਹੁੰਦੀ ਹੈ ਕਿ ਜੇ ਕੋਈ ਪ੍ਰੋਬਲਮ ਹੈ ਡਾਈਜੈਸਟਿਵ ਸਿਸਟਮ ਦੀ, ਕਨਸਟੀਪੇਸ਼ਨ ਦੀ, ਗੈਸਟ੍ਰਾਈਟਸ ਦੀ, ਐਂਟੈਰਿਕ ਕੋਲਾਈਟਸ ਦੀ, ਅਲਸਰੇਟਿਵ ਕੋਲਾਈਟਸ ਦੀ, Doctor Kumar is one phone call away. ਫਿਰ ਦੇਖੋ ਆਰਾਮ ਕਿੱਦਾਂ। ਸੀਰੀਅਸ ਸੀਰੀਅਸ ਪ੍ਰੋਬਲਮਸ ਅਸੀਂ ਠੀਕ ਕਰਦੇ ਹਾਂ, ਲੇਕਿਨ ਉਹਦੇ 'ਚ ਦਵਾਈ ਖਾਣਾ ਤੁਹਾਡਾ ਫਰਜ਼ ਹੈ, ਪਰਹੇਜ਼ ਕਰਨਾ ਤੁਹਾਡਾ ਫਰਜ਼ ਹੈ, ਆਰਾਮ ਦੇਣਾ ਸਾਡਾ ਫਰਜ਼ ਹੈ। ਫਿਰ ਤੁਹਾਡਾ ਜਦੋਂ ਫੀਡਬੈਕ ਆਂਦਾ, ਫਿਰ ਪਤਾ ਲੱਗਦਾ। ਤੁਸੀਂ ਦਵਾਈ ਜਦੋਂ ਇਦਾਂ ਦੀ ਪ੍ਰੋਬਲਮ ਸੀਰੀਅਸ ਹੋਵੇ, ਦਵਾਈ ਪਹਿਲਾਂ ਹੀ ਤਿੰਨ ਮਹੀਨੇ ਛੇ ਮਹੀਨੇ ਦੀ ਮੰਗਾਓ। ਜੇ ਸਪੋਜ਼ ਕਰੋ ਕਿਸੇ ਨੂੰ ਸਿਰੋਸਿਸ ਆਫ ਲਿਵਰ ਹੈ ਜਾਂ ਲਿਵਰ ਦਾ ਕੈਂਸਰ ਹੈ, ਉਹ ਖਾਣੀ ਪੈਣੀ ਹੈ ਤਿੰਨ ਮਹੀਨੇ ਤੋਂ ਛੇ ਮਹੀਨੇ ਮਿਨੀਮਮ। ਹਾਂ, ਜੇ ਕਿਸੇ ਦਾ ਫੈਟੀ ਲਿਵਰ ਹੈ, ਬਲੱਡ ਰਿਪੋਰਟ ਆ ਰਹੀ ਹੈ, ਤੁਸੀਂ ਭਾਵੇਂ ਮਹੀਨੇ ਦੀ ਦਵਾਈ ਮੰਗਾਓ। ਔਰ ਪੀਲੀਆ, ਜੌਂਡਿਸ ਹੈ, ਤਾਂ ਵੀ ਦਵਾਈ ਖਾਣੀ ਤੁਹਾਡਾ ਫਰਜ਼। I am talking about the serious problems. Doesn't matter you have any ailment digestive system ਦੀ। ਬੱਚਿਆਂ ਬੱਚਿਆਂ ਨੂੰ ਕਈ ਵਾਰੀ ਛੋਟੇ ਛੋਟੇ ਬੱਚਿਆਂ ਨੂੰ ਵੀ ਪ੍ਰੋਬਲਮ ਹੈ ਅਲਸਰੇਟਿਵ ਕੋਲਾਈਟਸ ਦੀ ਵੀ, ਅਲਸਰ ਹੋ ਜਾਂਦੇ, ਜ਼ਖਮ ਹੋ ਜਾਂਦੇ, ਇੰਡਾਈਜੈਸ਼ਨ ਹੋ ਜਾਂਦੀ ਹੈ। ਔਰ ਅਲਸਰ ਵੀ ਜਿੱਦਾਂ ਆਪਾਂ ਲਿਵਰ ਦੀ ਗੱਲ ਕੀਤੀ, ਅਲਸਰ ਵੀ ਇਹੀ ਹੈ ਕਿ ਕਿਤੇ ਵੀ ਜ਼ਖਮ ਹੋ ਜਾਏ, ਬਾਹਰ ਜ਼ਖਮ ਹੋ ਜਾਏ ਠੀਕ ਹੈ, ਛੋਟੀ ਗੱਲ, ਆਂਤੜੀਆਂ 'ਚ ਕਿਤੇ ਜ਼ਖਮ ਹੋ ਜਾਏ, ਅਲਸਰ ਹੋ ਜਾਏ, ਗੈਸਟ੍ਰਿਕ ਅਲਸਰ ਹੋਵੇ, ਪੈਪਟਿਕ ਅਲਸਰ ਹੋਵੇ, ਉਹ ਫਿਰ ਖਤਰਨਾਕ ਹੈ। ਤੁਸੀਂ ਨੋਟ ਕਰੋ, ਹਰ ਆਦਮੀ, ਹਰ ਔਰਤ, ਹਰ ਬੱਚਾ ਜਿੰਨੀ ਮਰਜ਼ੀ ਅੰਗਰੇਜ਼ੀ ਦਵਾਈ ਖਾ ਰਿਹਾ, ਨਾਲ ਐਂਟੀ ਐਸਿਡ ਕਿਉਂ ਦੇ ਰਿਹਾ? ਕਿਉਂਕਿ ਉਹਨਾਂ ਨੇ ਨਾਲ ਨਾਲ ਟੌਕਸਿਸਿਟੀ ਕਰਨੀ ਹੈ, because these are the chemicals. ਸਾਰੀ ਦੁਨੀਆ ਨਾਲ ਐਂਟੀ ਐਸਿਡ ਖਾ ਰਹੇ ਆ, ਫੈਮੋਟਿਡਿਨ, ਸਿਮੈਟਿਡਿਨ, ਰੈਨਿਟਿਨ, ਓਮਪ੍ਰਾਜ਼ੋਲ, ਪ੍ਰੋਟੀਨੈਕਸ, ਇਹ ਜਿਹੜੀਆਂ ਦਵਾਈਆਂ ਫਿਰ ਨਾਲ ਕਿਉਂ? ਜਿੰਨੀਆਂ ਮਰਜ਼ੀ ਦਰਦਾਂ ਦੀ ਦਵਾਈਆਂ ਤੁਸੀਂ ਖਾਓ, ਬੁਖਾਰ ਦੀ ਦਵਾਈ ਖਾਓ, ਪੈਰਾਸੀਟਾਮੋਲ ਤੱਕ ਖਾਓ, ਇੱਥੇ ਤੱਕ ਵੀ ਪੈਰਾਸੀਟਾਮੋਲ ਤੱਕ ਵੀ ਬੈਂਡ ਹੈ, ਆਈਬੂਪ੍ਰੋਫਨ ਖਾ ਲਓ, ਜਿੰਨੀਆਂ ਵੀ ਦਰਦਾਂ ਦੀਆਂ ਦਵਾਈਆਂ ਇਹ ਐਸਿਡਿਟੀ ਕਰਦੀਆਂ, ਜਿਹਦੇ ਕਰਕੇ ਨਾਲ ਐਂਟੀ ਐਸਿਡ ਦਿੰਦੇ ਆ। ਇਸ ਕਰਕੇ ਜਿੰਨੀਆਂ ਵੀ ਮਾਡਰਨ ਮੈਡੀਸਨਸ ਐਕਸੈਸਿਵ ਜਦੋਂ ਖਾਣੀ ਪੈਂਦੀ ਆ, ਕਈ ਵਾਰੀ ਉਹਨਾਂ ਦਾ ਕੈਮੀਕਲਸ ਦਾ ਅਸਰ, because these are synthetic preparations, ਮਜਬੂਰੀ ਖਾਣੀ ਪੈਂਦੀ ਆ। ਜਿੱਦਾਂ ਬਹੁਤ ਜ਼ਿਆਦਾ ਬਲੱਡ ਪ੍ਰੈਸ਼ਰ ਹੈ ਜਾਂ ਹਾਰਟ ਪ੍ਰੋਬਲਮ ਹੈ, ਡਾਕਟਰਸ ਤੁਹਾਨੂੰ ਕਹਿਣਗੇ ਤੁਹਾਨੂੰ ਸਾਰੀ ਉਮਰ ਖਾਣੀ ਪੈਣੀ ਹੈ। ਸ਼ੂਗਰ ਦੀ ਦਵਾਈ ਤੁਹਾਨੂੰ ਕਹਿੰਦੇ ਸਾਰੀ ਉਮਰ ਖਾਣੀ ਪੈਣੀ। ਪਰ ਦੇਸੀ ਫਾਰਮੂਲੇ ਸਾਰੀ ਉਮਰ ਖਾਣ ਦੀ ਲੋੜ ਨਹੀਂ, ਕਿੰਨੀ ਮਰਜ਼ੀ ਪੁਰਾਣੀ, ਡਿਪੈਂਡਸ ਕਿ ਕਿੰਨੀ ਪੁਰਾਣੀ ਬਿਮਾਰੀ ਹੈ। ਜਦ ਮੈਂ ਦੱਸਿਆ ਕੈਂਸਰ ਤੱਕ ਦਾ, ਬ੍ਰੈਸਟ ਕੈਂਸਰ, ਪ੍ਰੋਸਟੇਟ ਕੈਂਸਰ, Liver cancer, kidney cancer, kidney stones, liver stones, gall bladder stones, ਹਰ ਬਿਮਾਰੀ ਦਾ ਇਲਾਜ ਹੈ ਤੇ ਆਯੁਰਵੈਦਿਕ ਸੀਰੀਅਸ ਸੀਰੀਅਸ ਪ੍ਰੋਬਲਮਸ ਦਾ ਜੇ ਇਲਾਜ ਹੈ, ਪਰ ਆਪਣੇ ਲਈ ਕਰਨਾ ਕਰਨਾ ਪੈਣਾ। ਇਹ ਨਹੀਂ ਵੀ ਮਹੀਨਾ ਦਵਾਈ ਖਾ ਕੇ ਕਹੋ ਜੀ ਮੈਨੂੰ ਫਰਕ ਨਹੀਂ ਪਿਆ, ਜੇ ਕੋਈ ਸਪੋਜ਼ ਕਰੋ ਬਹੁਤ ਪੁਰਾਣੀ ਹੈ। ਸੋ ਤੁਸੀਂ ਜਦੋਂ ਮੇਰੇ ਨਾਲ ਗੱਲ ਕਰਦੇ ਹੋ, ਖੁੱਲ੍ਹ ਕੇ ਦੱਸੋ, ਮੈਂ ਤੁਹਾਨੂੰ ਉਦੋਂ ਹੀ ਦੱਸ ਦੇਣਾ ਵੀ ਕਿੰਨੀ ਦੇਰ ਦਵਾਈ ਖਾਣੀ ਪੈਣੀ ਹੈ। ਤੁਹਾਡੀਆਂ ਰਿਪੋਰਟਸ ਤੁਹਾਡੇ ਕੋਲ ਆ। ਆਪਣੇ ਡਾਕਟਰਸ ਨੂੰ ਫਾਲੋ ਕਰੋ, ਬਲੱਡ ਟੈਸਟ ਕਰਾਓ, ਰਿਪੋਰਟਸ ਮੈਨੂੰ ਭੇਜੋ, ਈਮੇਲ ਕਰੋ। ਮੇਰਾ ਈਮੇਲ ਐਡਰੈਸ ਲਗਾਤਾਰ ਆ ਰਿਹਾ। ਮੇਰਾ ਖਿਆਲ ਹੈ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਫੋਨ ਕਰਨਾ ਤੁਹਾਡਾ ਫਰਜ਼, ਮੈਸੇਜ ਛੱਡਣਾ ਤੁਹਾਡਾ ਫਰਜ਼। ਆਪਣਾ ਫੋਨ ਨੰਬਰ ਜ਼ਰੂਰ ਛੱਡੋ, ਈਮੇਲ ਕਰੋ, ਮੇਰੀ ਲੋਕੇਸ਼ਨ ਨਜ਼ਰ ਆ ਰਹੀ ਤੁਹਾਨੂੰ। ਸੋ ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਸੁਣਨ ਵਾਲੇ ਦਾ thank you ਕਰਦਾ। ਨਾਲੇ ਜਿਹੜੇ ਸ਼ੇਅਰ ਕਰਿਆ ਕਰੋ ਜ਼ਰੂਰ, ਆਪਣੇ ਕਮੈਂਟਸ ਜ਼ਰੂਰ ਸ਼ੇਅਰ ਕਰਿਆ ਕਰੋ ਔਰ ਲਾਈਕ ਕਰਨਾ ਨਾ ਭੁੱਲੋ ਤੇ ਸ਼ੇਅਰ ਕਰਨਾ ਨਾ ਭੁੱਲੋ। ਉਹਦੇ ਲਈ ਤੁਹਾਡਾ advance thank you. Thank you for watching and listening me. Thank you.